ਸਤਿ ਸ਼੍ਰੀ ਅਕਾਲ ਦੋਸਤੋ, ਗੱਲ USA ਦੀ ਕਰਾਂਗੇ। ਬਹੁਤ ਜ਼ਿਆਦਾ ਰੀਲਸ ਆ ਰਹੀਆਂ, ਬਹੁਤ ਜ਼ਿਆਦਾ ਵੀਡੀਓਜ਼ ਆ ਰਹੀਆਂ। ਟਰੰਪ ਨੇ ਜਿਹੜੇ ਵਾਪਸ ਭੇਜੇ ਆ, ਡਿਪੋਰਟ ਕੀਤੇ ਆ ਨੌਜਵਾਨ, ਪੰਜਾਬ ਦੇ ਵਿੱਚ ਬੱਚੀਆਂ ਵੀ ਨੇ, ਭੈਣਾਂ ਵੀ ਨੇ ਸਾਡੀਆਂ, ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਆ ਰਹੀਆਂ, ਸਾਡੇ ਨਾਲ ਧੱਕਾ ਹੋਇਆ। ਪਰ ਕਿਉਂ ਹੋਇਆ ਇਹ? ਕਿਉਂਕਿ ਪਹਿਲਾਂ ਉਹਨਾਂ ਨੇ ਗਲਤ ਤਰੀਕਾ ਅਪਣਾਇਆ। ਉਹ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਹਰ ਗਏ। ਇੱਥੋਂ ਦੁਬਈ ਗਏ, ਦੁਬਈ ਤੋਂ ਅੱਗੇ ਯੂਰਪ, ਕਿਤੇ ਹੁੰਦੇ ਹੁੰਦੇ ਮੈਕਸੀਕੋ ਤੋਂ ਬਾਰਡਰ ਕ੍ਰਾਸ ਉਹਨਾਂ ਨੇ ਕੀਤਾ। ਪਰ ਕਿਤੇ ਨਾ ਕਿਤੇ ਇਸ ਦੇ ਵਿੱਚ ਕੀ ਕਾਰਨ ਰਿਹਾ, ਕਿਉਂ ਉਹਨਾਂ ਨੂੰ ਇਹ ਰਸਤਾ ਅਪਣਾਉਣਾ ਪਿਆ? ਔਰ ਇੰਨਾ ਮਹਿੰਗਾ ਰਸਤਾ ਹੈ, 50-50, 40-40 ਲੱਖ ਰੁਪਈਆ ਲਾ ਕੇ ਉਹ ਗਏ, ਵਾਪਸ ਆ ਗਏ ਆ। ਸਾਨੂੰ ਵੀ ਦੁੱਖ ਹੈ, ਪਰ ਆਪਾਂ ਅੱਜ ਗੱਲ ਕਰਨੀ ਹੈ ਕਿ ਸਹੀ ਤਰੀਕਾ ਕੀ ਹੈ ਜਿਸ ਦੇ ਵਿੱਚ ਟਰੰਪ ਕੀ, ਕੋਈ ਵੀ ਪ੍ਰੈਜ਼ੀਡੈਂਟ ਹੋਵੇ, ਕੋਈ ਵੀ ਮੁਲਕ ਹੋਵੇ, ਤੁਹਾਨੂੰ ਵਾਪਸ ਨਹੀਂ ਭੇਜ ਸਕਦਾ, ਡਿਪੋਰਟ ਨਹੀਂ ਕਰ ਸਕਦਾ। ਸਹੀ ਤਰੀਕਾ ਅਪਣਾ ਕੇ ਵਿਦੇਸ਼ ਜਾਓ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੀ ਹੁੰਦਾ ਹੈ ਕਿ ਸਟੂਡੈਂਟ ਗਾਈਡੈਂਸ ਉਹਨਾਂ ਨੂੰ ਦਿੱਤੀ ਜਾਵੇ ਕਿ ਕਿਸ ਤਰ੍ਹਾਂ ਨਾਲ ਤੁਸੀਂ ਜਾ ਸਕਦੇ ਹੋ। ਤੁਹਾਡੇ ਸਵਾਲਾਂ ਦੇ ਜਵਾਬ ਦੇ ਲਈ ਸਾਡੇ ਨਾਲ ਅੱਜ visa ਐਕਸਪਰਟ ਹੈਗੇ ਆ ਗੁਰਪ੍ਰੀਤ ਕੌਰ ਬਾਠ ਮੈਮ, ਕ੍ਰੀਏਟਿਵ ਫਿਊਚਰ ਕੌਂਸਲੰਜਾ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
Ma'am, ਪਿਛਲੇ ਆਪਾਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਵੀਡੀਓਜ਼ ਆ ਰਹੀਆਂ ਨੇ। ਕਈ ਤਾਂ ਗਾਣਾ ਲਾਇਆ ਹੋਇਆ, ਕਹਿੰਦੇ ਉਹ ਇਹ ਸਾਰਾ ਕਸੂਰ ਕਹਿੰਦੇ ਪ੍ਰੇਮ ਢਿੱਲੋਂ ਦਾ, ਉਹ ਕਿਹੜਾ ਜਿਹਦਾ ਸਿੰਗਰ ਸੀਗਾ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਖੀ ਛਿੱਕੀ ਦੀ ਕੀ ਗੱਲ ਕਰਦੀ ਹੈ। ਤੇ ਕਹਿੰਦੇ ਉਹ ਗਾਣਾ ਕਿਤੇ ਸੁਣ ਲਿਆ ਟਰੰਪ ਨੇ ਤੇ ਉਹ ਕਈਆਂ ਨੇ ਪਾਇਆ ਹੋਇਆ ਸੀ ਤੇ ਇੱਕ ਹੀ ਸੁਣਿਆ, ਹਜੇ ਤਾਂ ਹੋਰ ਬਥੇਰੇ ਆ ਜਿਹੜੇ ਅਮਰੀਕਾ ਦੇ ਬਣੇ ਹੋਏ ਨੇ। ਪਰ ਚਲੋ ਉਹ ਵੀ ਗੱਲ ਆ ਵੀ ਬੰਦੇ ਵਾਪਸ ਭੇਜਤੇ ਉਹਨਾਂ ਨੇ, ਹਨਾ? ਕਿਵੇਂ ਦੇਖਦੇ ਹੋ ਵੀ ਉਹਨਾਂ ਦੇ ਲਈ ਕੀ ਆਪਸ਼ਨਸ ਨੇ? ਦੁਬਾਰੇ ਉਹ ਜਾ ਵੀ ਨਹੀਂ ਸਕਦੇ, ਹਨਾ?
ਜੀ, ਦੇਖੋ ਜੀ, ਟਰੰਪ ਨੇ ਗਾਣਾ ਟਰਾਂਸਲੇਟ ਕਰਾ ਲਿਆ ਤੇ ਜਾਂ ਕੋਈ ਅਸੀਂ ਗਲਤ ਤਰੀਕਾ ਅਪਣਾ ਲਿਆ, ਬਟ ਹਮੇਸ਼ਾ ਕੋਸ਼ਿਸ਼ ਕੀਤੀ ਆ ਸਾਡੇ ਵੱਲੋਂ, ਅਸੀਂ ਕੋਸ਼ਿਸ਼ ਕਰਦੇ ਹਾਂ ਜਿੱਥੇ ਵੀ ਤੁਸੀਂ ਸੋਸ਼ਲ ਚੈਨਲਸ ਤੇ ਸਾਨੂੰ ਬੁਲਾਉਂਦੇ ਆ ਕਿ ਅਸੀਂ ਵੱਧ ਤੋਂ ਵੱਧ ਸਟੂਡੈਂਟਸ ਨੂੰ ਗਾਈਡ ਕਰ ਸਕੀਏ ਕਿ ਆਪਾਂ ਸਿਸਟਮ ਨੂੰ ਫੋਲੋ ਕਰੀਏ, ਆਪਾਂ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰੀਏ, ਉਹ ਕੰਟਰੀ ਕੀ ਕਹਿੰਦਾ ਹੈ, ਉਹਦਾ ਪੇਪਰ ਵਰਕ ਕੀ ਹੈ, ਡਾਕੂਮੈਂਟਸ ਕੀ ਆ। ਅਸੀਂ ਤਾਂ ਪੇਪਰ ਵਰਕ, ਡਾਕੂਮੈਂਟਸ ਨੂੰ ਇੱਕ ਪਾਸੇ ਛੱਡ ਕੇ ਅਸੀਂ ਤਾਂ ਸਰਹੱਦਾਂ ਪਾਰ ਕਰਨ ਤੇ ਆ ਗਏ ਤੇ ਉਸ ਤੋਂ ਬਾਅਦ ਸਾਡੇ ਸਟੂਡੈਂਟਸ ਦੇ, ਸਾਡੇ ਕੈਂਡੀਡੇਟ ਜਿੰਨੇ ਵੀ ਡਿਪੋਰਟ ਹੋ ਕੇ ਆਏ, ਉਹਨਾਂ ਦੇ ਬਿਆਨ ਆਏ ਕਿ ਸਾਨੂੰ ਪਤਾ ਨਹੀਂ ਸੀ। ਇਹ ਬਿਲਕੁਲ ਗਲਤ ਆ। ਜਿਹਨੇ ਕਰਿਆ ਉਹਨੇ ਉਹ ਵੀ ਗਲਤ ਆ ਤੇ ਜਿਹੜਾ ਕੈਂਡੀਡੇਟ ਇਹ ਕਹਿ ਰਿਹਾ ਕਿ ਮੈਨੂੰ ਨਹੀਂ ਪਤਾ ਸੀ, ਇਹ ਨਹੀਂ ਹੋ ਸਕਦਾ ਕਿ ਤੁਸੀਂ ਬਾਰਡਰ ਟੱਪਣ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਤੁਸੀਂ ਬਾਰਡਰ ਟੱਪ ਕੇ ਕਿਸੇ ਕੰਟਰੀ ਦੇ ਵਿੱਚ ਐਂਟਰ ਕਰ ਰਹੇ ਹੋ। ਜੋ ਕਿ ਅਸੀਂ ਅਸਾਈਲਮ ਪਾਉਂਦੇ ਸੀ, ਅਸਾਈਲਮ ਦੇ ਬੇਸ ਤੇ ਸਾਨੂੰ USA ਉੱਥੇ ਗ੍ਰੀਨ ਕਾਰਡ ਮਿਲ ਜਾਂਦਾ ਸੀ ਤੇ ਅਸੀਂ ਆਪਣੀ ਉੱਥੇ ਲਾਈਫ ਜਿਹੜੀ ਆ ਉਹ ਜੀਣ ਵਾਸਤੇ ਜਾਂਦੇ ਸੀ। ਬਟ ਆਪਾਂ ਇਹ ਦੇਖੋ ਕਿ ਕਿੰਨੇ ਕੈਂਡੀਡੇਟਸ ਆਪਣੇ ਬਿਆਨ ਦੇ ਰਹੇ ਨੇ ਕਿ ਡੋਂਕੀ ਲਾ ਕੇ ਜਾਂਦੇ ਸੀਗੇ, ਅਸੀਂ ਸਮੁੰਦਰ 'ਚੋਂ ਗਏ, ਐਵੇਂ ਗਏ। ਐਨੇ ਸਾਨੂੰ ਕੀ ਇਹੋ ਜਿਹੀ ਮੁਸੀਬਤ ਪਈ ਹੈ ਆਪਣਾ ਕੰਟਰੀ ਛੱਡਣ ਦੀ ਕਿ ਅਸੀਂ ਇੰਨੀਆਂ ਚੀਜ਼ਾਂ ਜਿਹੜੀਆਂ ਉਹ ਝੇਲਣ ਤੋਂ ਬਾਅਦ ਜਾ ਰਹੇ ਹਾਂ। ਇਹ ਕੁਝ ਨਵਾਂ ਨਹੀਂ ਆ ਪਲਵਿੰਦਰ ਜੀ, ਇਹ ਆਏ ਟਾਈਮ ਬਹੁਤ ਇਸ ਦੇ ਉੱਤੇ ਨਿਊਜ਼ ਨੇ, ਬਹੁਤ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਕਿ ਬੈਕ ਟੂ ਬੈਕ ਅਸੀਂ ਦੇਖਦੇ ਆ ਰਹੇ ਹਾਂ।
ਪਰ ਫਿਰ ਵੀ ਸਾਡਾ ਪੰਜਾਬੀ ਕਹਿ ਲਓ, ਸਾਡਾ ਇੰਡੀਅਨ ਕਹਿ ਲਓ, ਕਿ ਜਿਹੜਾ ਨਹੀਂ ਜਿਹੜਾ ਇਹ ਸਿਸਟਮ ਨੂੰ ਫੋਲੋ ਕਰਕੇ ਰਾਜੀ ਅਤੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ 40-40, 50-50 ਲੱਖ ਰੁਪਇਆ ਦੇ ਕੇ ਉੱਥੇ ਜਾ ਰਿਹਾ ਅਤੇ ਤੁਹਾਡੇ ਸਾਹਮਣੇ ਰਿਜ਼ਲਟ ਹੈ। ਇਸ ਤੋਂ ਸਾਨੂੰ ਲੈਸਨ ਲੈਣਾ ਚਾਹੀਦਾ, ਸਾਨੂੰ ਸਿੱਖਣਾ ਚਾਹੀਦਾ ਕਿ ਅਸੀਂ ਕੋਈ ਵੀ ਪੇਪਰ ਵਰਕ ਡਾਕੂਮੈਂਟਸ ਤੋਂ ਬਿਨਾਂ ਕਿਤੋਂ ਦਾ visa ਅਪਲਾਈ ਨਾ ਕਰੀਏ, ਕਿਉਂਕਿ ਅਸੀਂ ਇਸ ਦੇ ਉੱਤੇ ਵਧਾ ਚੜ੍ਹਾ ਕੇ ਗੱਲਾਂ ਕਰੀਏ ਜਾਂ ਇਸ ਦੇ ਉੱਤੇ ਜੋ ਵੀ ਸਾਡੇ ਸਟੂਡੈਂਟਸ ਨਾਲ ਹੋਇਆ, ਬਹੁਤ ਕੈਂਡੀਡੇਟਸ ਨਾਲ ਮਾੜਾ ਹੋਇਆ। ਪੈਸੇ ਦੀ ਜਿਹੜੀ ਆ ਮਾਰ ਫਿਰ ਵੀ ਕੈਂਡੀਡੇਟ ਝੱਲ ਲੈਂਦਾ, ਔਰ ਜਿਹੜਾ ਉਹ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇੱਥੋਂ ਗਿਆ, ਉਹ ਸਭ ਤੋਂ ਵੱਡਾ ਰਿਸਕ ਹੈ। ਇਸ ਚੀਜ਼ ਨੂੰ ਸਾਨੂੰ ਅੱਗੇ ਤੋਂ ਸਾਡੇ ਸਟੂਡੈਂਟਸ ਨੂੰ, ਸਾਡੀ ਅਗਲੀ ਜਨਰੇਸ਼ਨ ਨੂੰ ਸਮਝਣਾ ਚਾਹੀਦਾ, ਔਰ ਖਾਸ ਕਰਕੇ ਜੋ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ ਹੈ, ਚਾਹੇ ਉਹ ਕੰਸਲਟੈਂਟ ਹੈ, ਚਾਹੇ ਕੋਈ ਏਜੰਟ ਹੈ, ਡੌਂਕਰ ਹੈ, ਉਹਨੂੰ ਇਹ ਚੀਜ਼ ਪ੍ਰਮੋਟ ਪੰਜਾਬ ਦੇ ਅੰਦਰ ਨਹੀਂ ਕਰਨੀ ਚਾਹੀਦੀ। ਇਹਦੇ ਉੱਤੇ ਕਿਤੇ ਨਾ ਕਿਤੇ ਐਕਸ਼ਨ ਹੋਣਾ ਚਾਹੀਦਾ। ਔਰ ਜਿਹੜਾ ਸਾਡਾ ਸਟੂਡੈਂਟ ਇਸ ਟਾਈਮ USA apply ਕਰਨਾ ਚਾਹੁੰਦਾ, ਸਿੱਧੇ ਤਰੀਕੇ ਇੰਨੇ ਨੇ, ਇਨਵੈਸਟਮੈਂਟ visa 40-40 ਲੱਖ ਤੁਸੀਂ ਲਾ ਰਹੇ ਹੋ, ਤੁਹਾਡੇ ਕੋਲ ਤਾਂ ਆਪਸ਼ਨਸ ਹੀ ਬਹੁਤ ਨੇ, ਜਿਹੜਾ ਕਿ ਤੁਸੀਂ ਪਹਿਲਾਂ ਪੈਸਾ ਲਾਉਣ ਤੋਂ ਡਰਦੇ ਹੋ, ਤੁਹਾਨੂੰ ਪਹਿਲਾਂ ਪੈਸਾ।
ਇੱਕ ਇਹ ਵੀ ਮੈਂ ਵਿੱਚ ਡਰ ਹੁੰਦਾ ਨਾ ਵੀ ਕਹਿੰਦੇ ਜਿਹੜਾ US ਦਾ visa ਇੰਟਰਵਿਊ ਲੈ ਕੇ ਐਮਬੈਸੀ ਦਿੰਦੀ ਹੈ, ਹਨਾ?
ਜੀ।
ਇੰਟਰਵਿਊ ਤੋਂ ਹੀ ਬੜੇ ਡਰ ਜਾਂਦੇ ਆ ਵੀ ਇੰਟਰਵਿਊ 'ਚ ਪਤਾ ਨਹੀਂ ਕਿਹੜੇ ਸਵਾਲ ਹੋਣਗੇ, ਇਹਦੇ 'ਚ ਨਾ ਇੰਟਰਵਿਊ ਦੇਣਾ ਨਾ ਕੁਛ ਦੇਣਾ, ਪੈਸੇ ਦੇਣੇ ਆ ਤਾਂ ਉੱਥੇ ਪਹੁੰਚ ਜਾਣਾ, ਹਨਾ?
ਦੇਖੋ ਜੀ, ਇੰਟਰਵਿਊ ਦੇ ਵਿੱਚ ਕੁਛ ਨਹੀਂ ਹੈ। ਇੰਟਰਵਿਊ ਦੇ ਵਿੱਚ ਉਹਨਾਂ ਨੇ ਤੁਹਾਡੇ ਪੇਪਰ ਵਰਕ ਪੁੱਛਣਾ ਹੈ, ਉਹਨਾਂ ਨੇ ਤੁਹਾਡਾ ਟਾਈਪ ਆਫ visa ਪੁੱਛਣਾ ਹੈ, ਤੁਸੀਂ ਕਿਸ ਵੀਜ਼ੇ ਲਈ ਜਾ ਰਹੇ ਹੋ, ਤੁਹਾਨੂੰ ਕਿਹਨੇ ਗਾਈਡ ਕੀਤਾ ਹੈ। ਜੇ ਤੁਸੀਂ ਇਨਵੈਸਟਮੈਂਟ ਵੀਜ਼ੇ 'ਤੇ ਜਾ ਰਹੇ ਹੋ ਤਾਂ ਵੀ ਉਹਦੇ ਉੱਤੇ ਤੁਹਾਡੇ ਕੋਲ ਤੁਹਾਨੂੰ ਤੁਹਾਡਾ ਕੰਸਲਟੈਂਟ ਗਾਈਡ ਕਰੇਗਾ। ਦੂਸਰੀ ਗੱਲ, ਆਪਣੀ ਜਾਨ ਨੂੰ ਖਤਰੇ 'ਚ ਪਾਉਣ ਨਾਲੋਂ ਇੱਕ ਇੰਟਰਵਿਊ, ਇੱਕ visa ਆਫੀਸਰ ਦੇ ਸਾਹਮਣੇ ਇੱਕ ਜੈਨੂਅਨ ਸਵਾਲ ਦੇ ਜਵਾਬ ਦੇ ਕੇ ਜਾਣਾ ਈਜ਼ੀ ਨਹੀਂ ਹੈ। ਇਹ ਥੋੜ੍ਹਾ ਜਿਹਾ ਸਾਨੂੰ ਆਪਣੋਂ ਅੰਦਰ ਤੋਂ ਇਹ ਚੀਜ਼ਾਂ ਸਿੱਖਣ ਦੀ ਜ਼ਰੂਰਤ ਹੈ। ਅਤੇ ਜੇ ਉੱਥੇ ਤੁਹਾਡੇ ਕੋਲ ਪੰਜਾਬੀ 'ਚ ਇੰਟਰਵਿਊ ਹੁੰਦੀ ਹੈ, ਜਿਹੜੀ ਮਰਜ਼ੀ ਲੈਂਗੁਏਜ ਦੇ ਵਿੱਚ ਤੁਸੀਂ ਉੱਥੇ ਇੰਟਰਵਿਊ ਕਰ ਸਕਦੇ ਹੋ। ਔਰ ਇੰਟਰਵਿਊ ਬਹੁਤ ਕੋਈ ਲੰਮਾ ਚੌੜਾ ਉਹਦੇ ਵਿੱਚ ਤੁਹਾਡੀ ਇੰਟਰਵਿਊ ਨਹੀਂ ਹੈ ਕਿ ਤੁਹਾਡੀਆਂ ਕੋਲੋਂ ਕੋਈ ਇਹੋ ਜਿਹੇ ਕੁਐਸਚਨ ਪੁੱਟ ਔਨ ਕਰ ਲਏ ਜਾਣਗੇ ਜਿਹੜੇ ਕਿ ਤੁਹਾਡੇ ਆਊਟ ਆਫ ਸਿਲੇਬਸ ਹੈ। ਜੇ ਤੁਸੀਂ ਸਟੱਡੀ 'ਤੇ ਜਾ ਰਹੇ ਹੋ ਤਾਂ ਤੁਹਾਡੇ ਉਹਨਾਂ ਨੇ ਯੂਨੀਵਰਸਿਟੀ ਬਾਰੇ ਪੁੱਛਣਗੇ, ਤੁਹਾਡੇ ਕੋਰਸ ਬਾਰੇ ਪੁੱਛਣਗੇ, ਉਸ ਕੋਰਸ ਲਈ ਇੰਟਰਸਟ ਕਿਉਂ ਬਣਿਆ ਇਹ ਪੁੱਛਣਗੇ। ਉਸ ਤੋਂ ਜ਼ਿਆਦਾ ਤੋਂ ਜ਼ਿਆਦਾ ਪੁੱਛ ਲੈਣਗੇ ਕਿ ਜੇ ਤੁਹਾਡਾ 8 ਸਾਲ ਦਾ ਗੈਪ ਆ, 8 ਸਾਲ ਤੁਸੀਂ ਕੀ ਕਰਦੇ ਰਹੇ, ਤੁਸੀਂ ਆਪਣੀ ਸਟੱਡੀ ਉਸ ਟਾਈਮ ਕੰਟੀਨਿਊ ਨਹੀਂ ਕਰੀ। ਅਤੇ ਉਹਦੇ ਲਈ ਅਸੀਂ ਇੰਟਰਵਿਊ ਪ੍ਰੈਪਰੇਸ਼ਨ ਕਰਾਉਂਦੇ ਹਾਂ ਬੱਚੇ ਨੂੰ ਕਿ visa ਆਫੀਸਰ ਜੇ ਪੁੱਛਦਾ ਵੀ ਹੈ ਤੇ ਵੱਧ ਤੋਂ ਵੱਧ ਇਹ ਸਵਾਲ ਪੁੱਛੂਗਾ। ਅਸੀਂ ਕੀ ਕਰਦੇ ਹਾਂ, ਫਸਟ ਸਟੈਪ 'ਤੇ ਪੈਸਾ ਲਾਉਣ ਤੋਂ ਡਰਦੇ ਹਾਂ ਕਿ ਕਿਤੇ ਅਸੀਂ ਰਿਜੈਕਟ ਹੋ ਗਏ ਤਾਂ ਸਾਡਾ ਲੋਸ ਨਾ ਹੋ ਜਾਏ। ਦੇਖੋ, ਰਿਫਿਊਜ਼ਲ ਜਾਂ visa ਦੋਨੋਂ ਚੀਜ਼ਾਂ ਦੇ ਵਿੱਚੋਂ ਇੱਕ ਹੋਣੀ ਆ। ਕੋਈ ਵੀ ਅੰਦਰ ਐਮਬੈਸੀ 'ਤੇ ਜਾ ਕੇ ਕੰਸਲਟੈਂਟ ਕੋਈ ਵੀ, ਭਾਵੇਂ ਮੈਂ ਆ, ਭਾਵੇਂ ਕੋਈ ਵੀ ਕੰਸਲਟੈਂਟ ਹੈ, ਉਹਨੇ ਤੁਹਾਡੇ ਆਪ ਆਪਣੇ ਹੱਥ ਨਾਲ ਸਟੈਂਪ visa ਨਹੀਂ ਕਰਵਾਉਣਾ। ਸਾਡਾ ਕੰਮ ਆ ਪੇਪਰ ਵਰਕ ਕਰਨਾ, ਤੁਹਾਡੇ ਡਾਕੂਮੈਂਟਸ ਦੇਣਾ, ਇੱਕ ਕੋ ਮੀਡੀਏਟਰ ਦਾ ਕੰਮ ਕਰ ਰਹੇ ਹਾਂ ਕਿ ਰਿਪਰੈਜ਼ੈਂਟ ਤੁਸੀਂ ਕਿਵੇਂ ਕਰ ਰਹੇ ਆ। ਅਸੀਂ ਇੱਕ ਰਿਪਰੈਜ਼ੈਂਟਿਵ ਦਾ ਕੰਮ ਕਰਕੇ ਤੁਹਾਨੂੰ ਦੇ ਰਹੇ ਹਾਂ। ਇਸ ਕਰਕੇ ਕੰਸਲਟੈਂਟ ਦੇ ਤਾਂ ਅਸੀਂ ਪ੍ਰੋਪਰ ਇਹਨਾਂ ਚੀਜ਼ਾਂ ਦੇ ਉੱਤੇ ਕਿ ਸਾਡਾ 10 ਰੁਪਏ, ਲੱਖ ਰੁਪਏ, 50,000 ਜਿਹੜਾ ਹੈ ਉਹ ਲੋਸ ਨਾ ਹੋਵੇ। ਕੰਸਲਟੈਂਟ, ਉਹ ਬੱਚੇ ਨੂੰ ਲੱਗਦਾ ਕਿ ਕੰਸਲਟੈਂਟ ਪਤਾ ਨਹੀਂ ਆਪਣੀ ਜੇਬ 'ਚ ਪਾ ਰਿਹਾ, ਪਰ ਕੰਸਲਟੈਂਟ ਨਹੀਂ ਪਾਉਂਦਾ। ਕੰਸਲਟੈਂਟ ਨੂੰ ਇਹ ਲਾਲਚ ਹੁੰਦਾ ਕਿ ਤੁਹਾਡਾ visa ਲੱਗ ਜੇ, ਉਹਨੂੰ ਨੇਮ ਵੀ ਮਿਲੂਗਾ, ਫੇਮ ਵੀ ਮਿਲੂਗਾ, ਉਹਨੂੰ ਮਨੀ ਵੀ ਮਿਲੂਗੀ, ਕਿਉਂਕਿ ਉਹਨੂੰ ਜੇ ਤੁਹਾਡਾ visa ਆਉਂਦਾ ਹੈ ਤੇ ਯੂਨੀਵਰਸਿਟੀ ਕਾਲਜ ਵੱਲੋਂ ਉੱਥੋਂ ਵੀ ਕਮਿਸ਼ਨ ਆਉਣਾ ਹੁੰਦਾ। ਇਸ ਕਰਕੇ ਕੰਸਲਟੈਂਟ ਕੋਸ਼ਿਸ਼ ਕਰਦਾ ਕਿ ਤੁਹਾਡਾ visa ਲੈ ਕੇ ਦਿੱਤਾ ਜਾਵੇ। ਬਟ ਹੁਣ ਅਸੀਂ 40 40 50 50 ਲੱਖ ਦੇ ਨੁਕਸਾਨ ਤੋਂ ਬਾਅਦ ਅੱਜ ਅਸੀਂ ਸੋਚੀਏ ਕਿ 50,000 ਲੱਖ ਰੁਪਇਆ ਖਰਚਣਾ ਈਜ਼ੀ ਸੀ, ਜਾਂ ਇੰਟਰਵਿਊ ਫੇਸ ਕਰਨੀ ਈਜ਼ੀ ਸੀ, ਜਾਂ ਅਸੀਂ ਸਿਸਟਮ 'ਚ ਪੈ ਕੇ ਜਾਣਾ ਈਜ਼ੀ ਸੀ, ਜੋ ਅਸੀਂ ਇੰਨੇ ਵੱਡੇ ਰਿਸਕ ਲਏ? ਇਹ ਸਾਡੀ ਅਗਲੀ ਜੋ ਜਨਰੇਸ਼ਨ ਹੈ, ਜਿਹਨੇ ਅੱਗੇ ਅਪਲਾਈ ਕਰਨਾ, ਉਹਨੂੰ ਲੈਸਨ ਲੈ ਲੈਣਾ ਚਾਹੀਦਾ। ਤੁਹਾਡਾ ਗੈਪ ਹੈ, ਤੁਹਾਡਾ ਆਈਲੈਟਸ ਨਹੀਂ ਕੀਤਾ, ਤੁਸੀਂ ਪੀਟੀਈ ਨਹੀਂ ਕੀਤੀ, ਤੁਹਾਡੇ ਕੋਲ ਬੈਂਕਿੰਗ ਨਹੀਂ ਹੈਗੀ, ਤੁਸੀਂ ਪਹਿਲਾਂ ਟਿਊਸ਼ਨ ਫੀਸ ਨਹੀਂ ਪੇ ਕਰਨਾ ਚਾਹੁੰਦੇ, ਤੁਸੀਂ ਸਪਾਊਸ ਨਾਲ ਜਾਣਾ ਚਾਹੁੰਦੇ ਹੋ, ਹਰ ਤਰੀਕੇ ਨਾਲ USA 'ਚ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ। ਸਿਰਫ ਕੀ ਕਰੋ, ਪਹਿਲਾਂ ਸਭ ਤੋਂ ਪਹਿਲਾ ਸਟੈਪ ਹੈ ਤੁਸੀਂ ਕਾਉਂਸਲਿੰਗ ਲਓ, ਚੀਜ਼ਾਂ ਨੂੰ ਸਮਝੋ, ਪੇਪਰ ਵਰਕ ਰੈਡੀ ਕਰਨ ਤੋਂ ਨਾ ਡਰੋ। ਤੁਹਾਡਾ ਹੀ ਪੇਪਰ ਵਰਕ ਹੈ, ਤੁਸੀਂ ਆਪਣੇ ਘਰੋਂ ਹੀ ਪੇਪਰ ਵਰਕ ਦੇਣਾ, ITR ਦੇਣੀ ਹੈ, ਬੈਂਕਿੰਗ ਦੇਣੀ ਹੈ, ਤੁਹਾਡੇ ਐਜੂਕੇਸ਼ਨਲ ਡਾਕੂਮੈਂਟਸ ਹੋ ਗਏ, ਤੁਹਾਡੇ ਇਨਕਮ ਸੋਰਸ ਹੋ ਗਏ, ਉਹ ਤੁਹਾਡੇ ਹੀ ਪੇਪਰ ਵਰਕ ਆ, ਤੁਸੀਂ ਆਪਣੇ ਹੀ ਪੇਪਰ ਵਰਕ ਦੇਣਾ। ਇਸ ਕਰਕੇ ਉਸ ਸਾਰੀਆਂ ਚੀਜ਼ਾਂ ਨੂੰ ਅਸੀਂ ਸਮਝੀਏ ਜੋ ਸਾਡੇ ਇਨ ਫਿਊਚਰ ਸਾਡੇ ਲਈ ਪੋਜ਼ੀਟਿਵ ਨੇ, ਉਹਨਾਂ ਨੂੰ ਚੀਜ਼ਾਂ ਨੂੰ ਸਮਝੀਏ ਕਿ ਅਸੀਂ ਜਦੋਂ ਇੱਥੋਂ ਆਪਣਾ ਸਟੈਪ ਪੱਟ ਰਹੇ ਹਾਂ ਤੇ ਇੱਕ ਜੈਨੂਅਨ, ਇੱਕ ਪ੍ਰੋਪਰ, ਇੱਕ ਇਹੋ ਜਿਹਾ ਸਟੈਪ ਹੋਣਾ ਚਾਹੀਦਾ ਕਿ ਅਸੀਂ ਆਪਣੀ ਲਾਈਫ ਸੈਟਲਮੈਂਟ ਲਈ ਜਾ ਰਹੇ ਹਾਂ, ਬੈਟਰ ਫਿਊਚਰ ਲਈ ਜਾ ਰਹੇ ਹਾਂ, ਨਾ ਕਿ ਅਸੀਂ ਉੱਥੇ ਜਾ ਕੇ ਇਹਨਾਂ ਚੀਜ਼ਾਂ ਨੂੰ ਜੋ ਅੱਜ ਸਾਡਾ ਕੈਂਡੀਡੇਟ ਫੇਸ ਕਰ ਰਿਹਾ, ਇਹਨਾਂ ਚੀਜ਼ਾਂ ਨੂੰ ਫੇਸ ਕਰੀਏ। ਉਸ ਤੋਂ ਬੈਟਰ ਤਾਂ ਕੈਂਡੀਡੇਟ ਉਸ ਤੋਂ ਪਹਿਲਾਂ ਹੀ ਵਧੀਆ ਕਿ visa ਨਾ ਆਵੇ। ਤੇ ਇਸ ਕਰਕੇ visa ਰਿਫਿਊਜ਼ਲ ਦੋਨਾਂ ਚੀਜ਼ਾਂ ਤੋਂ ਸਟੂਡੈਂਟਸ ਨੂੰ ਨਹੀਂ ਡਰਨਾ ਚਾਹੀਦਾ, ਪੇਪਰ ਵਰਕ ਤੋਂ ਨਹੀਂ ਡਰਨਾ ਚਾਹੀਦਾ, ਇੰਟਰਵਿਊ ਤੋਂ ਨਹੀਂ ਡਰਨਾ ਚਾਹੀਦਾ। ਉਹਨਾਂ ਸਾਰੇ ਚੀਜ਼ਾਂ ਲਈ ਸਪੋਰਟ ਕਰਨ ਲਈ ਤੁਹਾਡੇ ਕੋਲ ਕੰਸਲਟੈਂਟ, ਜੈਨੂਅਨ ਐਕਸਪੀਰੀਅੰਸ ਕੰਸਲਟੈਂਟ ਆ, ਜਿਨ੍ਹਾਂ ਦਾ 20-20 ਸਾਲ ਦਾ, 25-25 ਸਾਲ ਦਾ, 15-15 ਸਾਲ ਦਾ ਐਕਸਪੀਰੀਅੰਸ ਹੈ। ਪ੍ਰੋਪਰ ਟੀਮਸ ਨੇ ਤੁਹਾਨੂੰ ਗਾਈਡ ਕਰਨਗੀਆਂ। ਮੈਂ ਨਹੀਂ ਕਹਿੰਦੀ ਮੇਰੇ ਕੋਲ USA ਦਾ visa ਅਪਲਾਈ ਕਰੋ। ਜਿਹੜੇ ਵੀ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਕਾਉਂਸਲਿੰਗ ਲੈ ਸਕਦੇ ਨੇ, ਔਨ ਕਾਲ ਵੀ ਲੈ ਸਕਦੇ ਨੇ ਔਰ ਆਫਿਸ ਆ ਕੇ ਵੀ ਲੈ ਸਕਦੇ ਨੇ। ਇਸ ਕਰਕੇ ਇਹ ਚੀਜ਼ਾਂ ਨੂੰ ਸਾਨੂੰ ਅੱਜ ਸਮਝਣ ਦੀ ਜ਼ਰੂਰਤ ਹੈ ਕਿ ਆਪਾਂ ਐਕਚੁਅਲ visa ਜਦੋਂ ਕਿਸੇ ਵੀ ਕੰਟਰੀ ਦਾ ਲੈਣਾ ਹੈ, ਕੀ ਡਾਕੂਮੈਂਟਸ ਆ, ਕੀ ਪੇਪਰ ਵਰਕ ਹੈ।
ਬਿਲਕੁਲ ਸਹੀ ਤਰੀਕਾ ਅਪਣਾ ਕੇ ਵਿਦੇਸ਼ ਜਾਓ। ਜਿਵੇਂ ਮੈਮ ਨੇ ਕਿਹਾ ਕਿ ਫਿਰ ਬਾਅਦ ਚ ਪ੍ਰੋਬਲਮਸ ਆਉਂਦੀਆਂ। ਮੈਮ, ਸਟੱਡੀ ਦੇ ਲਈ ਜੇ ਆਪਾਂ ਗੱਲ ਕਰੀਏ, ਕਿਹੜਾ ਨੈਕਸਟ ਇਨਟੇਕ ਔਰ ਕਿੰਨਾ ਕੁ ਖਰਚਾ ਆ ਜਾਂਦਾ ਹੈ ਅਮਰੀਕਾ ਦੇ ਸਟੱਡੀ visa ਦਾ?
ਅਮਰੀਕਾ ਦੇ ਸਟੱਡੀ visa ਦਾ ਦੇਖੋ ਜੀ ਖਰਚਾ, ਜਿਹੜੀ ਮੈਂ ਗੱਲ ਕਰਾਂ, ਜਿਹੜਾ ਐਕਚੁਅਲ ਜੈਨੂਅਨ ਬੱਚੇ ਦਾ ਖਰਚਾ ਹੈ, ਉਹ ਲੱਖ ਸਵਾ ਲੱਖ ਦਾ ਖਰਚਾ ਹੈ, ਜਿਹੜਾ ਵੀਜ਼ੇ ਤੋਂ ਪਹਿਲਾਂ ਦਾ। ਜੇ visa ਆ ਜਾਂਦਾ, ਉਸ ਤੋਂ ਬਾਅਦ ਬੱਚੇ ਨੇ ਟਿਊਸ਼ਨ ਫੀਸ ਭਰਨੀ ਆ। ਜੇ ਤੁਹਾਡੇ ਕੋਲ ਆਪਣੀ ਬੈਂਕਿੰਗ ਹੈਗੀ ਆ, ਆਪਣੇ ਪੇਪਰ ਵਰਕ ਹੈਗੀ ਆ, ਡਾਕੂਮੈਂਟਸ ਹੈਗੇ ਆ, ਲੱਖ ਸਵਾ ਲੱਖ ਤੋਂ ਉੱਪਰ, ਲੱਖ ਸਵਾ ਲੱਖ ਵੀ ਮੈਂ ਬਹੁਤ ਜ਼ਿਆਦਾ ਕਹਿ ਰਹੀ ਹਾਂ, ਜਿਹਦੇ ਵਿੱਚ ਐਮਬੈਸੀ ਫੀਸ ਹੋ ਗਈ, ਤੁਹਾਡਾ ਸੈਵੀ ਫੀਸ ਹੋ ਗਈ, ਤੁਹਾਡੀ I-20 fees ਹੋ ਗਈ, ਸਾਰੀਆਂ ਫੀਸਿਸ ਪਾਉਣ ਤੋਂ ਬਾਅਦ ਤੁਹਾਡੇ ਕੰਸਲਟੈਂਟ ਦੀ ਵੀ ਫੀਸ ਇਹਦੇ ਵਿੱਚ ਪਾ ਲਓ, ਸਵਾ ਲੱਖ 1.5 ਲੱਖ ਦੇ ਵਿੱਚ ਵਿੱਚ ਤੁਸੀਂ ਜਿਹੜਾ ਤੁਹਾਡਾ, ਮੈਂ ਕਹਿੰਦੀ ਹਾਂ, ਟਰਾਂਸਪੋਰਟ ਦਾ ਵੀ ਖਰਚਾ ਆ ਗਿਆ, ਤੁਹਾਡਾ ਆਉਣ ਜਾਣ ਦਾ ਵੀ ਖਰਚਾ ਆ ਗਿਆ, 1.5 ਲੱਖ ਦੇ ਵਿੱਚ ਤੁਸੀਂ ਰਿਸਕ ਲੈ ਕੇ ਦੇਖ ਸਕਦੇ ਹੋ ਕਿ ਤੁਹਾਡਾ visa ਸਟੈਂਪ ਹੋਊਗਾ ਜਾਂ ਨਹੀਂ ਹੋਊਗਾ। ਜੇ 1% ਲਈ ਸਾਨੂੰ ਇੰਟਰਵਿਊ ਫੇਸ ਕਰਨ ਦੀ ਵਿੱਚ ਕੋਈ ਦਿੱਕਤ ਹੈ, ਤੇ ਉਹਦੇ ਵਿੱਚ ਤੁਹਾਨੂੰ ਸਵਾ ਲੱਖ 1.5 ਲੱਖ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਆ ਜਾਊਗਾ ਕਿ ਤੁਹਾਨੂੰ USA visa ਦੇ ਰਿਹਾ ਜਾਂ ਨਹੀਂ ਦੇ ਰਿਹਾ। ਇੰਟਰਵਿਊ ਪ੍ਰੈਪਰੇਸ਼ਨ ਸਾਡੇ ਵੱਲੋਂ ਫ੍ਰੀ ਆਫ ਕੋਸਟ ਕਰਾਈ ਜਾਊਗੀ, ਉਹਦੇ ਕੋਈ ਚਾਰਜਿਸ ਨਹੀਂ ਹੈ। ਉਹਦੇ ਵਿੱਚ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਕਿ USA apply ਕਰਨ ਦੇ ਲਈ ਕੀ ਕੀ ਡਾਕੂਮੈਂਟਸ, ਕੀ ਕੀ ਪੇਪਰ ਵਰਕ ਚਾਹੀਦਾ। ਉਹ ਜਿਹੜਾ ਡਾਕੂਮੈਂਟਸ ਪੇਪਰ ਵਰਕ ਲੈ ਕੇ ਆਉਂਗੇ, ਜਿਹੜਾ 16 ਫਾਰਮ ਅਸੀਂ ਤੁਹਾਡਾ ਫਿਲ ਕਰਾਂਗੇ, ਉਹਦੇ ਰਿਲੇਟਡ ਹੀ visa ਆਫਿਸਰ ਤੁਹਾਨੂੰ ਸਵਾਲ ਪੁੱਛੂਗਾ ਤੇ ਉਹਦੇ 'ਚ ਹੀ ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਕਿ visa ਆਫਿਸਰ ਜੇ ਤੁਹਾਨੂੰ ਇਹ ਸਵਾਲ ਪੁੱਛਦਾ ਹੈ, ਤੁਹਾਡੀ ITR ਕਿੰਨੇ ਦੀ ਆ, ਤੁਸੀਂ ਉਹ ਆਨਸਰ ਦੋਗੇ। ਜੇ ਤੁਹਾਨੂੰ ਯੂਨੀਵਰਸਿਟੀ ਕੋਰਸ ਪੁੱਛਦਾ ਕਿਉਂ ਲਿਆ, ਉਹ ਆਨਸਰ ਦੋਗੇ ਕਿਉਂ ਲਿਆ। ਉਹਦੇ 'ਚ ਤੁਹਾਡਾ ਜੇ ਤੁਸੀਂ ਹੋਮ ਕੰਟਰੀ ਵਾਪਸ ਆਉਂਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਇੱਥੇ ਹੋਮ ਕੰਟਰੀ ਦੇ ਵਿੱਚ ਕੀ ਸਕੋਪ ਹੈ। ਤੇ ਇਸੇ ਤਰ੍ਹਾਂ ਦੇ ਕੁਐਸਚਨ ਹੋਣਗੇ, ਇਸੇ ਤਰ੍ਹਾਂ ਦੇ ਸਵਾਲ ਜਵਾਬ ਹੋਣਗੇ। ਇਹਦੇ ਵਿੱਚ USA ਦੇ ਵਿੱਚ ਜਿੰਨੇ ਵੀ ਸਾਡੇ ਬੱਚੇ ਅਪਲਾਈ ਕਰਨਾ ਚਾਹੁੰਦੇ ਆ, ਭਾਵੇਂ ਤੁਹਾਡਾ 10 ਸਾਲ ਦਾ ਗੈਪ ਹੈ, 12 ਸਾਲ ਦਾ ਗੈਪ ਆ, ਆਈਲੈਟਸ ਨਹੀਂ ਕੀਤੀ, PTE ਨਹੀਂ ਕੀਤੀ, ਆਰਟਸ ਨਾਲ ਪਲੱਸ 2 ਕੀਤੀ ਆ, ਜਾਂ ਤੁਸੀਂ ਇਨਵੈਸਟਮੈਂਟ ਬੇਸ 'ਤੇ ਜਾਣਾ ਚਾਹੁੰਦੇ ਹੋ, USA ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਹਰ ਤਰੀਕੇ ਦੀ ਆਪਸ਼ਨਸ USA ਲਈ ਸਾਡੇ ਕੋਲ ਅਵੇਲੇਬਲ ਆ। ਬਟ ਇੱਕ ਇੱਕ ਚੀਜ਼ ਹਮੇਸ਼ਾ ਸਟੂਡੈਂਟ ਸਾਡੇ ਕੋਲ ਜਿਹੜਾ ਲੈ ਕੇ ਆਵੇ, ਸਾਡੇ ਕੋਲ ਕਿਸੇ ਵੀ ਤਰ੍ਹਾਂ ਦੇ ਪੈਕੇਜਸ ਅਵੇਲੇਬਲ ਨਹੀਂ ਆ। ਜੋ ਸਿਸਟਮ ਹੈ, ਜੋ ਗਵਰਨਮੈਂਟ ਫੀਸਿਸ ਆ, ਉਹ ਤੁਸੀਂ ਪੇ ਕਰੋਗੇ। ਬੇਸ਼ੱਕ ਸਾਡੀ ਕੰਪਨੀ ਫੀਸ ਤੁਸੀਂ ਆਫਟਰ visa ਵੀ ਪੇ ਕਰ ਸਕਦੇ ਹੋ। ਤੁਹਾਡੇ ਕੋਲ ਆਪਣੀ ਬੈਂਕਿੰਗ ਜ਼ਰੂਰ ਹੋਣੀ ਚਾਹੀਦੀ ਹੈ, ਬੈਂਕਿੰਗ ਦੇ ਉੱਤੇ ਪ੍ਰੋਪਰ ਵਰਕਆਊਟ ਹੋਣਾ ਚਾਹੀਦਾ ਹੈ, ਫਾਈਨੈਂਸ਼ੀਅਲੀ ਡਾਕੂਮੈਂਟਸ ਦੇ ਉੱਤੇ, ਕਿਉਂਕਿ visa ਆਫਿਸਰ ਨੇ ਤੁਹਾਡਾ ਫਾਈਨੈਂਸ਼ੀਅਲੀ ਬੈਕਗਰਾਉਂਡ ਜ਼ਰੂਰ ਦੇਖਣਾ ਹੈ ਕਿਸੇ ਵੀ visa ਨੂੰ ਦੇਣ ਤੋਂ ਪਹਿਲਾਂ। ਤੇ ਇਸ ਕਰਕੇ ਫਾਈਨੈਂਸ਼ੀਅਲੀ ਬੈਕਗਰਾਉਂਡ ਦੇ ਉੱਤੇ ਅਸੀਂ ਪ੍ਰੋਪਰ ਵਰਕਆਊਟ ਕਰਕੇ ਲੈ ਕੇ ਆਈਏ। ਉਹਦੇ ਵਿੱਚ ਤੁਹਾਡਾ ਇਨਕਮ ਸੋਰਸ ਕੀ ਆ, ਤੁਹਾਡੇ ਕੋਲ ਬੈਂਕਿੰਗ ਕਿੱਥੋਂ ਆਈ, ਤੁਹਾਡੇ ਕੋਲ ਪੈਸਾ ਕਿੱਥੋਂ ਆਇਆ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਤੁਹਾਡਾ ਪ੍ਰੋਪਰ ਵਰਕਆਊਟ ਹੋਣਾ ਚਾਹੀਦਾ ਹੈ।
ਬਿਲਕੁਲ, USA ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਅਮਰੀਕਾ ਜਾਣਾ ਚਾਹੁੰਦੇ ਨੇ, ਲੀਗਲ ਤਰੀਕੇ ਨਾਲ ਤੁਸੀਂ ਜਾਣਾ ਹੈ, ਜਿਸ ਤੁਸੀਂ ਚਾਹੁੰਦੇ ਹੋ ਤੁਹਾਨੂੰ ਕੋਈ ਵਾਪਸ ਵੀ ਨਾ ਭੇਜ ਸਕੇ, ਉਸ ਦਾ ਸਹੀ ਰਸਤਾ ਹੈ ਤੁਸੀਂ ਸਟੱਡੀ ਲਈ ਜਾਓ, ਜੋ ਸੌਖਾ ਆਪਾਂ ਕਹਿ ਸਕਦੇ ਹਾਂ, ਜਾਂ ਫਿਰ ਟੂਰਿਸਟ visa ਲਵਾ ਕੇ ਜਾਓ। ਟੂਰਿਸਟ ਵੀਜ਼ੇ ਲਈ ਵੀ ਇੰਟਰਵਿਊ ਹੋਣਾ ਹੈ, ਸਟੱਡੀ ਲਈ ਵੀ ਇੰਟਰਵਿਊ ਹੋਣਾ ਹੈ। ਇੰਟਰਵਿਊ ਦੀ ਜਿਹੜੀ ਪ੍ਰੈਪਰੇਸ਼ਨ ਹੈ, ਕ੍ਰੀਏਟਿਵ ਫਿਊਚਰ ਕੌਂਸਲਰ ਵੱਲੋਂ ਤੁਹਾਨੂੰ ਕਰਾਈ ਜਾਊਗੀ। ਬਹੁਤ ਹੀ ਘੱਟ ਪੈਸਿਆਂ 'ਚ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਇੱਕ ਵਾਰੀ ਰਿਫਿਊਜ਼ਲ ਆ ਗਈ ਤਾਂ ਦੁਬਾਰੇ ਵੀ ਅਪਲਾਈ ਕੀਤਾ ਜਾ ਸਕਦਾ ਹੈ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ। ਤੁਸੀਂ ਮਤਲਬ ਮੈਨੂੰ ਲੱਗਦਾ ਰਿਫਿਊਜ਼ਲ ਤੋਂ ਬਾਅਦ ਮੈਮ ਇਹ ਕੋਈ ਟਰਮਸ ਨਹੀਂ ਹੈਗੀਆਂ ਵੀ ਇੰਨੀ ਵਾਰ ਤੁਸੀਂ ਨਹੀਂ ਅਪਲਾਈ।
ਨਹੀਂ, ਉਹਨਾਂ ਨੇ ਰਿਫਿਊਜ਼ਲ ਦੇ ਉੱਤੇ ਲਿਖਿਆ ਹੁੰਦਾ ਹੈ ਕਿ 24 ਆਵਰਸ ਦੇ ਬਾਅਦ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ। ਉਹਦੇ ਵਿੱਚ ਕੋਈ ਵੀ ਇਹ ਨਹੀਂ ਹੈ ਕਿ ਤੁਹਾਡਾ ਕੋਈ ਪੇਪਰ ਵਰਕ ਲੈਸ ਹੋ ਗਿਆ ਜਾਂ ਡਾਕੂਮੈਂਟ ਲੈਸ ਹੋ ਗਿਆ ਤੇ ਉਹਨੂੰ ਤੁਸੀਂ ਦੁਬਾਰਾ ਲਿਜਾ ਕੇ ਤੁਸੀਂ ਐਮਬੈਸੀ ਦੇ ਵਿੱਚ ਦੁਬਾਰਾ ਜਾ ਸਕਦੇ ਹੋ।
ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਕੋਲ ਹੈਗੀਆਂ। ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਕਾਲ ਕਰੋ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਫੇਸ 1 ਮੋਹਾਲੀ ਮਿਲਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜਲੰਧਰ ਦੇ ਵਿੱਚ, ਹੈਦਰਾਬਾਦ ਔਰ ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲਾਂ ਦੇ ਆਫਿਸ ਹੈਗੇ ਆ। ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਲਈ ਜਾ ਸਕਦੀ ਹੈ। visa ਜਿਵੇਂ ਆਪਾਂ ਕਹਿ ਦਿੰਦੇ ਹਾਂ, ਐਮਬੈਸੀ ਆਫਿਸਰ ਨੇ, ਜਿਵੇਂ ਮੈਮ ਨੇ ਕਿਹਾ ਕਿ ਦੇਣਾ ਹੁੰਦਾ, ਕਿਸੇ ਦੀ ਕੰਸਲਟੈਂਟ ਕੋਈ ਵੀ ਹੋਵੇ, ਕੁਛ ਇਸ ਤਰ੍ਹਾਂ ਨਹੀਂ ਹੁੰਦਾ ਕਿ ਉਹਨੇ ਆਪਣੇ ਕੋਲੋਂ ਮੋਹਰ ਲਾ ਕੇ ਤੁਹਾਨੂੰ ਦੇ ਦੇਣੀ ਹੈ ਕਿ ਤੁਹਾਡਾ visa ਆ ਗਿਆ। ਸਹੀ ਕੰਸਲਟੈਂਟ ਚੂਜ਼ ਕਰੋ ਜੋ ਤੁਹਾਨੂੰ ਸਹੀ ਗਾਈਡ ਕਰੇ ਔਰ ਸਹੀ ਤਰੀਕੇ ਨਾਲ ਵਿਦੇਸ਼ ਜਾਣ ਦਾ ਸੁਪਨਾ ਤੁਹਾਡਾ ਪੂਰਾ ਹੋਵੇ। ਸਟੱਡੀ US ਦੇ ਲਈ ਔਰ ਟੂਰਿਸਟ US ਦੇ ਲਈ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you.
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।